ਹਾਂ ਵੀ ਨਿੱਕਿਆ ਨਿੱਕੀ, ਉਹ ਅਚਾਨਕ ਕਿਵੇਂ ਦਰਸ਼ਨ ਦਿੱਤੇ? ਤੁਸੀਂ ਤਾਂ ਮੈਨੂੰ ਉਹ ਕਾਫੀ ਟੈਨਸ਼ਨ ਜਿਹੇ 'ਚ ਲੱਗਦੇ ਹੋ।
ਬਾਈ ਜੀ, ਟੈਨਸ਼ਨ ਵਾਲੀ ਉਹ ਗੱਲ ਆ, ਸਮਝ ਨਹੀਂ ਲੱਗਦੀ, ਬਹੁਤ ਸੋਚਣ ਲੱਗੇ ਅਸੀਂ, ਸੋਚ ਸੋਚ ਕੇ ਤੁਹਾਡੇ ਕੋਲ ਆਏ ਆ, ਕੋਈ ਹੱਲ ਨਿਕਲਿਆ ਹੋਵੇ।
ਹਾਂ ਦੱਸੋ, ਕੀ ਪ੍ਰੋਬਲਮ ਹੈ?
ਚਲੋ ਤੁਹਾਨੂੰ ਪਤਾ ਤਾਂ ਹੈ ਜੀ, ਆਪਣੇ ਬੱਚੇ ਅਰਪਨ ਤੇ ਪ੍ਰੀਤਿੰਦਰ ਦੋ ਇੱਕੋ ਬਰਾਬਰ ਦੇ ਹੋ ਗਏ, ਪੜ੍ਹਾਈ ਵੀ ਦੋਨਾਂ ਨੇ ਕਰ ਲਈ। ਹੁਣ ਦੋਨਾਂ ਨੇ ਜਿੱਦ ਫੜੀ ਵੀ ਬਾਹਰ ਨੂੰ ਜਾਣਾ, ਬਾਹਰ ਨੂੰ ਜਾਣਾ। ਮੈਨੂੰ ਤਾਂ ਸਮਝ ਨਹੀਂ ਲੱਗਦੀ, ਤੁਹਾਡੇ ਕੋਲ ਆਇਆ ਵੀ ਕੀ ਕਰੀਏ।
ਪਲੱਸ ਟੂ ਕਰ ਲਈ ਉਹਨਾਂ ਨੇ?
ਪਲੱਸ ਟੂ ਕਰ ਲਈ।
ਅੱਛਾ।
ਪਲੱਸ ਟੂ ਤਾਂ ਕਰ ਲਈ ਵੀਰ ਜੀ, ਵਧੀਆ ਨੰਬਰਾਂ ਨਾਲ ਕਰ ਲਈ ਆ। ਹੁਣ ਜਿੱਦ ਪਏ ਖਹਿੜੇ ਪਏ ਪਏ ਨੇ ਕਿ ਸਾਨੂੰ ਤਾਂ ਬਸ ਬਾਹਰ ਤੋਰ ਦੋ, ਸਾਡੇ ਸਾਰੇ ਦੋਸਤ ਬਾਹਰ ਚਲੇ ਗਏ।
ਉਹ ਨਾਲ ਦੇ ਸਾਰੇ ਹੀ ਉਹਨਾਂ ਦੇ ਚਲੇ ਗਏ ਪਿੰਡ ਤੋਂ, ਬਸ ਉਹਨੂੰ ਵੀ ਇਹ ਲੱਗਦਾ ਵੀ ਨਾਲ ਦੇ ਚਲੇ ਗਏ, ਅਸੀਂ ਵੀ ਉੱਥੇ ਹੀ ਜਾਣਾ।
ਬਈ ਆਹ ਦੇਖੋ, ਪਲੱਸ ਟੂ ਤੋਂ ਬਾਅਦ ਬੱਚਿਆਂ ਦੀ ਇਹ ਸਮੱਸਿਆ ਤਾਂ ਆਉਂਦੀ ਹੈ ਵੀ ਬੱਚੇ ਕਹਿੰਦੇ ਆ ਵੀ ਸਾਡੀ ਜਿਹੜੀ ਅਗਲੀ ਸਟੱਡੀ ਹੈ ਬਾਹਰ ਹੀ ਕਰਾਓ, ਕਿਉਂਕਿ ਉਹਨਾਂ ਦਾ ਜਿਹੜਾ ਫਰੈਂਡ ਸਰਕਲ ਆ ਨਾ, ਉਹ ਬਾਹਰ ਚਲੇ ਜਾਂਦਾ। ਉੱਥੋਂ ਜਿਹੜੀਆਂ ਵਧੀਆ ਵਧੀਆ ਫੋਟੋਆਂ ਖਿੱਚ ਕੇ ਭੇਜਦੇ ਆ ਨਾ, ਤੇ ਫੋਨਾਂ ਦੇ ਮਹਿੰਗੇ ਫੋਨਾਂ ਦੀਆਂ ਫੋਟੋਆਂ ਪਾ, ਉਹ ਬੱਚਿਆਂ ਤੇ ਬੜਾ ਅਸਰ ਪੈਂਦਾ। ਅਗਲੇ ਕਹਿੰਦੇ ਵੀ ਪਤਾ ਨਹੀਂ ਉੱਥੇ ਜਾਂਦੇ ਸਾਰ ਹੀ ਬਸ ਡਾਲਰ ਲਾਉਣੇ ਤੇ ਚੀਜ਼ਾਂ ਲੈ ਲੈਣੀਆਂ ਨੇ ਨਾ।
ਪੈਸੇ, ਹਾਂ, ਚੀਜ਼ਾਂ ਲੈ ਲੈਣਾ, ਸਹੀ ਗੱਲ ਹੈ।
ਪਰ ਦੂਸਰੀ ਗੱਲ ਇਹ ਵੀ ਹੈ, ਜੇ ਬੱਚਿਆਂ ਦੇ ਦੇਖੋ ਨੰਬਰ ਵਧੀਆ ਨੇ, ਲਾਇਕ ਆ, ਤਾਂ ਫਿਰ ਨਿੱਕਿਆ ਤੁਸੀਂ ਐਂ ਟਰਾਈ ਕਿਉਂ ਨਹੀਂ ਕਰਦੇ ਵੀ ਉਹਨਾਂ ਨੂੰ ਬਾਹਰ ਭੇਜ ਹੀ ਦਿਓ ਫਿਰ?
ਕਿੱਦਾਂ ਭੇਜ ਦੇਈਏ ਜੀ? ਸਾਡੀ ਤਾਂ ਇੰਨੀ ਹੈਸੀਅਤ ਹੈ ਨਹੀਂ ਕਿ ਅਸੀਂ ਦੋਹਾਂ ਨੂੰ ਇਕੱਠਿਆਂ ਨੂੰ ਭੇਜ ਦੇਈਏ।
ਇੱਕ ਨੂੰ ਤਾਂ ਭੇਜ ਸਕਦੇ, ਇੱਕ ਦਾ ਹੱਲ ਅਸੀਂ ਕਰ ਸਕਦੇ ਹਾਂ।
ਫਿਰ ਕੁੜੀ ਨੂੰ ਰਹਿਣ ਦਿਓ, ਮੁੰਡੇ ਨੂੰ ਭੇਜ ਦਿਓ ਪ੍ਰੀਤਿੰਦਰ ਨੂੰ।
ਲੈ, ਇਹ ਕੁੜੀ ਹੈ ਇਸ ਕਰਕੇ ਰਹਿਣ ਦਿਓ। ਐਦਾਂ ਨਾ ਤੁਸੀਂ ਦੇਖੋ ਕਰੋ, ਜੇ ਕਰਨਾ ਨਾ ਔਖੇ ਸੌਖੇ ਹੋ ਕੇ ਦੋਨਾਂ ਦੀ ਟਰਾਈ ਕਰੋ, ਕਿਉਂਕਿ ਉਹਨਾਂ 'ਚ ਤੁਸੀਂ ਤਾਂ ਮੁੰਡੇ ਕੁੜੀ 'ਚ ਆਪ ਹੀ ਫਰਕ ਕਰਨ ਲੱਗੇ ਹੋਏ ਹੋ। ਬੱਚਿਆਂ ਦੇ ਦਿਲ 'ਚ ਜੇ ਫਰਕ ਪੈ ਜਾਵੇ ਤਾਂ ਔਖਾ ਹੋ ਜਾਂਦਾ। ਤੁਸੀਂ ਟਰਾਈ ਕਰੋ ਦੋਨਾਂ ਦੀ ਹੋਈ, ਤੇ ਨਹੀਂ ਤਾਂ ਫਿਰ ਹੁਣ ਇੱਥੇ ਵੀ ਤਾਂ ਪੜ੍ਹਾਈਆਂ ਵਧੀਆ ਹੋਣ ਹੀ ਲੱਗ ਪਈਆਂ। ਇਸ ਵਾਰੀ ਦੇਖੋ ਤੁਸੀਂ, ਸਾਰੇ ਕਾਲਜ ਸਾਰੇ ਕੋਰਸਾਂ ਲਈ ਫੁੱਲ ਨੇ।
ਬੱਚਿਆਂ ਨੂੰ ਕੀ ਸਮਝਾਈਏ ਜੀ, ਉਹ ਤਾਂ ਦੇਖੋ ਦੇਖ ਬਸ ਇੱਕੋ ਰੀਸ ਬੜੀ ਆ ਪਹਿਲਾਂ ਤਾਂ ਬਾਹਰ ਜਾਣਾ, ਬਾਹਰ ਜਾਣਾ। ਅਸੀਂ ਤਾਂ ਸਮਝਾਉਂਦੇ ਆ ਵੀ ਉਰੇ ਕਰ ਲਓ ਕੰਮ ਧੰਦਾ, ਪਰ ਹੁਣ
ਪਰ ਪਰ ਤਾਂ ਇਹ ਆ ਵੀ ਮੈਨੂੰ ਤਾਂ ਤੁਸੀਂ ਵੀ ਡਬਲ ਮਾਈਂਡਡ ਲੱਗਦੇ ਹੋ। ਜਾਂ ਤਾਂ ਤੁਸੀਂ ਪਹਿਲਾਂ ਸਿੰਗਲ ਮਾਈਂਡਡ ਹੋਵੋ ਵੀ ਭੇਜਣੇ ਆ ਜਾਂ ਨਹੀਂ ਭੇਜਣੇ ਆ। ਤੁਸੀਂ ਚਾਹੁੰਦੇ ਕੀ ਹੋ?
ਅਸੀਂ ਤਾਂ ਜੀ ਬੱਚਿਆਂ ਦੀ ਖੁਸ਼ੀ ਚਾਹੁੰਦੇ ਆ। ਬੱਚੇ ਜਿੱਦ ਕਰ ਰਹੇ ਨੇ, ਹੁਣ ਸਾਡੀ ਮਜਬੂਰੀ ਨਹੀਂ ਸਮਝ ਰਹੇ। ਹੁਣ ਦੱਸੋ ਕੀ ਕਰੀਏ, ਸਮਝ ਨਹੀਂ ਲੱਗਦੀ।
ਉਹਨਾਂ ਨੂੰ ਤਾਂ ਇਹ ਆ ਕਿ ਬਸ ਇਹਨਾਂ ਨੇ ਪੈਸੇ ਤੋੜ ਕੇ ਸਾਨੂੰ ਦੇ ਦੇਣੇ ਆ, ਅਸੀਂ ਬਾਹਰ ਚਲੇ ਜਾਣਾ, ਉਧਰੋਂ ਅਸੀਂ ਡਾਲਰ ਕਮਾ ਕਮਾ ਲੈਣੇ ਆ। ਪਰ ਉਹਨਾਂ ਨੂੰ ਇਹ ਨਹੀਂ ਤਾਂ ਪਤਾ ਲੱਗਦਾ ਵੀ ਸਾਡੇ ਮਾਂ ਪਿਓ 'ਚ ਕਿੰਨੀ ਕੁ ਪੂੰਜੀ ਉਹਨਾਂ ਦੀ ਹੈਗੀ, ਕਿੰਨੀ ਕੁ ਹੈਸੀਅਤ ਆ, ਕਿਹੜੇ ਹਿਸਾਬ ਨਾਲ ਅਸੀਂ ਬਾਹਰ ਜਾ ਸਕਦੇ ਹਾਂ।
ਜਿੰਨਾ ਮਰਜ਼ੀ ਸਮਝਾ ਦਈਏ ਉਹਨਾਂ ਨੂੰ, ਜਿੰਨਾ ਮਰਜ਼ੀ ਸਮਝਾ ਦਈਏ, ਉਹਨਾਂ ਦੇ ਨਹੀਂ ਪੱਲੇ ਪੈ ਰਹੀ। ਉਹਨਾਂ ਬਸ ਇੱਕੋ ਰੱਟ ਫੜੀ ਹੋਈ ਆ, ਪਤਾ ਨਹੀਂ ਪੈਸੇ ਝਾੜਨ ਲੱਗਦੇ ਅਸੀਂ ਲਾਹ ਕੇ ਦੇ ਦੇਣੇ। ਉਹਨੂੰ ਤਾਂ ਇਹੀ ਲੱਗ ਰਿਹਾ ਵੀ ਉਹਦੇ ਪੈਸੇ ਡੈਡੀ ਉਹਨਾਂ ਕੋਲ ਹੈਗੇ ਨੇ, ਦੇ ਨਹੀਂ ਰਹੇ ਸਾਨੂੰ।
ਮੈਂ ਕਿਹਾ ਜੀ ਇੱਕ ਹੱਲ ਹੈਗਾ, ਆਪਾਂ ਲੋਨ ਲੈ ਲੈਂਦੇ ਆ, ਲੋਨ ਲੈ ਕੇ ਆਪਾਂ ਦੋਨਾਂ ਨੂੰ ਭੇਜ ਦਿੰਦੇ ਆ, ਔਰ ਨਾਲੇ ਕੋਈ ਟੈਨਸ਼ਨ ਵੀ ਨਹੀਂ ਰਹੂਗੀ, ਆਪੇ ਉਧਰੋਂ ਕੰਮ ਕਰਕੇ ਕਿਸ਼ਤਾਂ ਮੋੜੀ ਜਾਣਗੇ।
ਉਹ ਤੂੰ ਕਾਹਨੂੰ ਕਮਲੀ ਹੋਈ ਆ?
ਬੜੀ ਔਖੀ ਤਾਂ ਆਪਾਂ ਨੇ ਮਾੜੀ ਮੋਟੀ ਪ੍ਰਾਪਰਟੀ ਆਪਣੇ ਬੁਢਾਪੇ ਲਈ ਬਚਾ ਕੇ ਰੱਖੀ ਆ, ਉਹਦੇ ਤੇ ਲੋਨ ਲੈ ਲਾਂਗੇ। ਬੱਚਿਆਂ ਨੇ ਕਦੋਂ ਕੰਮ ਚੱਲਣਾ, ਉੱਧਰ ਨਾ ਚੱਲਿਆ, ਪੈਸੇ ਨਾ ਆਏ, ਆਪਣੇ ਜੋ ਬਣਿਆ ਹੋਇਆ ਇੱਧਰ ਉਹ ਵੀ ਜਾਊ, ਆਪਣੇ ਇੱਧਰ ਵੀ ਰਹਾਂ।
ਦੇਖੋ, ਇਹ ਇਹ ਵੀ ਗੱਲ ਤੇਰੀ ਬਿਲਕੁਲ ਸਹੀ ਹੈ ਭਾਈ, ਇਹ ਤਾਂ ਤੁਹਾਡਾ ਹੈਗਾ ਸਟੈਪ ਗਲਤ ਵੀ ਆਪਾਂ ਲੋਨ ਚੱਕ ਕੇ ਕਹਿੰਦੇ ਆ ਵੀ ਬੱਚਿਆਂ ਨੂੰ ਭੇਜ ਦਿਓ, ਕਿਸ਼ਤਾਂ ਆਪੇ ਲਾਈ ਜਾਣਗੇ, ਪਰ ਉੱਥੇ ਹੁਣ ਇੰਨੀ ਇਨਕਮ ਨਹੀਂ ਹੈਗੀ ਕਿ ਉੱਥੇ ਆਪਣਾ ਆਪ ਗੁਜ਼ਾਰਾ ਕਰਨਗੇ, ਅਗਲੇ ਸਾਲ ਦੀਆਂ ਫੀਸਾਂ ਜੋੜਨਗੇ ਜਾਂ ਲੋਨ ਦੀਆਂ ਕਿਸ਼ਤਾਂ ਲਾਉਣਗੇ। ਤੁਸੀਂ ਖਬਰਾਂ ਨਹੀਂ ਸੁਣਦੇ ਵੀ ਕਿੰਨੇ ਉੱਥੇ ਮਾੜੀ ਹਾਲਤ ਦੇ ਵਿੱਚ ਕਈ ਬੱਚੇ ਡਿਪਰੈਸ਼ਨ 'ਚ ਚਲੇ ਜਾਂਦੇ ਆ ਜਾਂ ਹੋਰ ਪ੍ਰੋਬਲਮਸ ਆ ਜਾਂਦੀਆਂ ਨੇ। ਬਈ ਇਹ ਤਾਂ ਸਟੈਪ ਗਲਤ ਹੈ। ਲੋਨ ਲੈ ਕੇ ਉਹ ਵੀ ਇੰਨਾ ਜ਼ਿਆਦਾ ਦੋਨਾਂ ਬੱਚਿਆਂ ਨੂੰ ਬਾਹਰ ਭੇਜਣਾ ਇਸ ਵਾਸਤੇ ਕਿ ਉੱਥੇ ਆਪੇ ਹੀ ਆਪਦਾ ਕਿਸ਼ਤਾਂ ਲਾਈ ਜਾਣਗੇ, ਇਹ ਸਟੈਪ ਸਰਾਸਰ ਗਲਤ ਹੈ। ਮੈਂ ਸਾਰੇ ਪੇਰੈਂਟਸ ਨੂੰ ਵੀ ਹੱਥ ਜੋੜ ਕੇ ਬੇਨਤੀ ਕਰਦਾ ਵੀ ਬੱਚਿਆਂ ਦੀ ਜਿੱਦ ਅੱਗੇ ਇੰਨਾ ਵੀ ਨਾ ਝੁਕੋ ਕਿ ਆਉਣ ਵਾਲੇ ਤੁਹਾਡੇ ਪਰਿਵਾਰ ਤੇ ਉਹਨਾਂ ਦਾ ਭਵਿੱਖ ਵੀ ਦਾਅ ਤੇ ਲੱਗ ਜਾਵੇ। ਇੱਥੇ ਵੀ ਪੜ੍ਹਾਈ ਦੀ ਕਮੀ ਨਹੀਂ ਹੈਗੀ। ਹਾਂ, ਜੇਕਰ ਤੁਸੀਂ ਈਜ਼ੀਲੀ ਕੰਫਰਟ ਵੇ ਨਾਲ ਤੁਸੀਂ ਉਹਨਾਂ ਨੂੰ ਭੇਜ ਸਕਦੇ ਆ ਨਾ ਤਾਂ ਭੇਜੋ, ਪਰ ਉਹਨਾਂ ਦੀ ਜਿੱਦ ਅੱਗੇ ਝੁੱਕ ਕੇ ਆਪਣਾ ਆਪ ਵੇਚ ਕੇ ਆਪਣੇ ਆਪ ਨੂੰ ਖਤਰੇ ਵਿੱਚ ਪਾ ਕੇ ਭੇਜਣ ਦੀ ਕੋਸ਼ਿਸ਼ ਨਾ ਕਰੋ, ਨਹੀਂ ਤਾਂ ਫਿਰ ਤੁਹਾਡੀਆਂ ਵੀ ਖੁਸ਼ੀਆਂ ਤੇ ਬੱਚਿਆਂ ਦੀ ਵੀ ਆਸਾਂ ਟੁੱਟਣ ਨੂੰ ਬਹੁਤਾ ਦੇਰ ਨਹੀਂ ਲੱਗੂਗੀ। ਜੇ ਤੁਹਾਨੂੰ ਗੱਲ ਸਹੀ ਲੱਗਦੀ ਹੈ ਨਾ, ਤੁਸੀਂ ਕਮੈਂਟਸ ਕਰਕੇ ਆਪਣੀ ਵੀ ਬੱਚਿਆਂ ਦੀ ਜਿੱਦ ਬਾਰੇ ਰਾਏ ਸਾਨੂੰ ਜ਼ਰੂਰ ਦਿਓ।